ਉਨਗਰੀ ਜਦੋਂ ਪੈ ਫੜ ਗਈ ਹਾਂ ਸਾਹਿਬ ਕੀ ਟੀਲ ਲੱਗੀ ਪੈਪ ਨਹੀਂ ਪੈਪ ਨਹੀਂ ਇਹ ਉਸ ਤੋਂ ਬਾਅਦ ਕੀ ਚੀਜ਼ ਹੋ ਗਿਆ ਉਸ ਵੇਹੇ ਪਰਦਰਨ ਲੱਗ ਗਈ ਪੈ ਬਦਰ ਚੱਲ ਗਈ ਮੈਂ ਜਦੋਂ ਉਦੋਂ ਉਹਨੇ ਬੰਦ ਕਰ ਦਿੱਤੀ ਜਿਹਨੇ ਬੁਲਾਇਆ ਸੀ ਥੱਲੇ ਬੰਦ ਕਰ ਦਿੱਤੇ ਗ੍ਰੇਡ ਪਰਸਾ ਲੱਗੂ ਉਸ ਤਰ੍ਹਾਂ ਫਰੂਟ ਕਰ ਪੈ ਵੀ ਸੈਡ ਹੋ ਗਈ ਕਿ ਕਿਹਨੇ ਕੱਟਰ ਲਾ ਕੇ ਲੱਤੀ ਉਹ ਕਿਵੇਂ ਬੋਝਾਈ ਉਹ ਫਿਰ ਪਾਣੀ ਨਾਲ ਹੀ ਜਿਹਨੇ ਦੱਸਿਆ ਵੀ ਹੱਥ ਲੱਗੀ ਤੂੰ ਬਾਹਰ ਜੇ ਲੈ ਫਾਇਰ ਘਰੇ ਉਦੋਂ ਬੰਦੇ ਕਰ ਦਿੱਤੇ ਹਾਂਜੀ ਜੀ ਕੀ ਨਾਮ ਤੁਹਾਡੇ ਹਾਂਜੀ ਵੀਰ ਮੇਰਾ ਨਾਮ ਸਿੰਦਰਪਾਲ ਸਿੰਘ ਆ ਇਹ ਮਾਮਲਾ ਹੋ ਰਿਹਾ ਜੀ ਕਹਿੰਦੇ ਕਿ ਅੱਜ ਬਹੁਤ ਨੁਕਸਾਨ ਹੋਇਆ ਚੰਡੀਗੜ੍ਹ ਰੋਡ ਤੇ ਮੇਰੀ ਗੱਡੀ ਨਹੀਂ ਬਟਾਣਾ ਸੰਤੋਨੀਛਾ ਦੇ ਨਾਮ ਤੇ ਤਾਂ ਕਸਟਮਰ ਨੂੰ ਦੇਣ ਵਾਸਤੇ ਸਾਮਾਨ ਬਾਹਰ ਕੱਢਿਆ ਪਿਆ ਸੀ ਸਾਡਾ ਗੱਡੇ ਵਗੈਰਾ ਪਰਦੇ ਵਗੈਰਾ ਤੇ ਨਾਲ ਸਾਡੇ ਬਰਗਰਾਂ ਦੀ ਰੇੜੀ ਲੱਗਦੀ ਆ ਤੇ ਇੱਕਦਮ ਉਹਦੇ ਸਿਲੰਡਰ ਤੇ ਧਮਾਕਾ ਹੋਇਆ ਸਾਰੇ ਅੱਗ ਲੱਗ ਗਈ ਮੈਂ ਤੁਹਾਨੂੰ ਸੀਸੀਟੀਵੀ ਦੀ ਵੀ ਵੀਡੀਓ ਵੀ ਦੇ ਦੂੰਗਾ ਤੁਸੀਂ ਸਾਰੇ ਦੇਖੋ ਕਿੰਨੇ ਮਰੇ ਹਾਲਾਤ ਨੇ ਜੀ ਜਿਹੜਾ ਜਾਣਦੇ ਹੋ ਕਿ ਜਿਵੇਂ ਕਿ ਬਾਹਰ ਬਾਹਰ ਵੀ ਖੜੇ ਹੁੰਦੇ ਨੇ ਕਿ ਹੋਰ ਨੋਕਲੇ ਤੇ ਖੜੇ ਹੁੰਦੇ ਨੇ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਕਿ ਜੇ ਇਹਨਾਂ ਦਾ ਬਾਹਰ ਵੀ ਖੜੇ ਹੁੰਦਾ ਲੋਕ ਵੀ ਖੜੇ ਹੁੰਦੇ ਆ ਉਹ ਅੰਦਰ ਤਾਂ ਟੱਕਾ ਗਾ ਸਾਡੇ ਬੀ ਵੀ ਕੁਝ ਵੀ ਹੋ ਸਕਦਾ ਸੀ ਤਾਂ ਪਤਾ ਕਿਵੇਂ ਲੱਗੇ ਜਦੋਂ ਅੱਗੇ ਲੱਗੀ ਹੋਣੀ ਮੈਨੂੰ ਤਾਂ ਬਾਹਰ ਰੌਲਾ ਹੀ ਸੁਣਿਆ ਮੇਰੇ ਮੈਂ ਤਾਂ ਅੰਦਰ ਕੰਮ ਕਰਦਾ ਸੀ ਜਦ ਲੋਕਾਂ ਨੇ ਰੌਲਾ ਰੂਲਾ ਮੈਂ ਤਾਂ ਹੀ ਪਤਾ ਲੱਗਿਆ ਕਿ ਇਹਦੇ ਗੈਰ ਕਾਨੂੰਨੀ ਤਰੀਕਿਆਂ ਨਾਲ ਖੜਦੇ ਨੇ ਹਾਂ ਜਿਹਨਾਂ ਨੂੰ ਸ਼ਹਿ ਪਾਉਂ ਦਿੰਦਾ ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਜਿਹੜੀ ਪੈਸੇ ਲੈ ਕੇ ਵੀ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ ਤੇ ਸਿਲੰਡਰ ਵੀ ਕਮ ਇਹ ਜਿਵੇਂ ਨਗਰ ਕੌਂਸਲ ਹੈ ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ ਚਲ ਕੇ ਗੈਰ ਕਾਨੂੰਨੀ ਖੜੇ ਹੋਣ ਦੇ ਲਈ ਦੁਕਾਨ ਦਾ ਟੈਕਸ ਦਿੰਦਾ ਐ ਇਹਨਾਂ ਨੂੰ ਕੁਝ ਕਰਦਾ ਬਿਲਕੁਲ ਵੀ ਤਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਗਰ ਕੌਂਸਲਰ ਤੁਸੀਂ ਕੀ ਸ਼ਿਕਾਇਤ ਦਊਗੇ ਦਿਖਲਾਓ ਹਾਂਜੀ ਹਾਂਜੀ ਬਿਲਕੁਲ ਦਊਗਾ ਸ਼ਿਕਾਇਤ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਆਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ